ਜਿਹੜੇ ਐਕਸ਼ਨ ਨੂੰ ਇੰਜੋਏ ਕਰਦੇ ਨੇ, ਉਹ ਜ਼ਰੂਰ ਇਸ ਫਿਲਮ ਨੂੰ ਇੰਜੋਏ ਕਰਨਗੇ।
ਸਾਡੇ ਪੰਜਾਬ 'ਚ ਇਹੋ ਜਿਹੀਆਂ ਐਕਸ਼ਨ ਫਿਲਮਾਂ, ਮਤਲਬ ਜਿੱਦਾਂ ਅਸੀਂ ਸਾਊਥ ਦੀਆਂ ਦੇਖਦੇ ਹੁੰਦੇ ਸੀ, ਮੈਨੂੰ ਉਹ ਵਾਲਾ ਫਲੇਵਰ ਨਜ਼ਰ ਆਉਂਦਾ ਹੈ।
ਐਕਸ਼ਨ ਹੈ, ਇਮੋਸ਼ਨ ਹੈ, ਪੂਰੀ ਫੈਮਿਲੀ ਨਾਲ ਬੈਠ ਕੇ ਦੇਖ ਸਕਦੇ।
ਤੁਸੀਂ ਮੂਵੀ ਦੇਖੀ ਹੈ?
ਹਾਂ, ਇਹਦੇ ਪਾਪਾ ਦੀ ਫਿਲਮ ਸੀ ਨਾ।
ਅੱਛਾ, ਜਿੰਨਾ ਦੇਖੇ ਵਿਲਨ ਜਿਵੇਂ ਇੱਕ ਅਸੀਂ ਕਹਿ ਸਕਦੇ ਹਾਂ ਵੀ ਸਾਊਥ ਤੋਂ ਵੀ ਟਪਾਤਾ ਜਿਵੇਂ।
ਹਾਂਜੀ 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 ਬਾਈ ਜੀ ਨੇ ਬਸ ਇਹ ਸਭ ਕਰੈਕਟਰ ਉਸ ਅਕੋਰਡਿੰਗ ਲਿੱਤੇ ਕਿ ਤੁਹਾਨੂੰ ਲੱਗ ਰਿਹਾ ਕਿ ਉਹ ਸਾਊਥ ਦਾ ਹੀ ਪ੍ਰੋਜੈਕਟ ਹੈ।
ਪੰਜਾਬੀ ਸਿਨੇਮੇ ਦੇ।
ਜੇ ਗੱਲ ਕਰੀਏ ਜੈ ਭਾਜੀ ਦੀ ਹਨਾ, ਮਨੀਸ਼ ਸਰ ਦੀ ਜਾਂ ਅ, ਸਾਡੇ ਹੋਰ ਜਿਹੜੇ ਅ, ਅਬੇ ਭਾਜੀ ਨੇ, ਬਹੁਤ ਵਧੀਆ ਟੀਮ ਨੇ ਇੱਕ ਬੜਾ ਵਧੀਆ ਤੁਹਾਡੇ ਸਾਹਮਣੇ ਹਨਾ ਅ, ਲੈ ਕੇ ਆਏ ਆ ਮੂਵੀ ਨੂੰ।
ਬਾਈ ਦੀ ਬਹੁਤ ਵਧੀਆ ਐਕਟਿੰਗ ਆ। ਬਾਕੀ ਇੱਕ ਵਧੀਆ ਐਕਟਿੰਗ ਦੇ ਪਿੱਛੇ ਅ, ਮਿਹਨਤ ਵੀ ਬਹੁਤ ਜ਼ਰੂਰੀ ਹੁੰਦੀ ਆ। ਉਹਨਾਂ ਦੀ ਮਿਹਨਤ ਵੱਲ ਦੇਖ ਕੇ ਹੋਰਾਂ ਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ।
ਮੈਨੂੰ ਲੱਗਦਾ ਕਿ ਭੈਣਾਂ ਅਮ, ਦੂਜੀਆਂ ਮਾਵਾਂ ਹੁੰਦੀਆਂ ਨੇ। ਹਰ ਭੈਣ ਦੀ ਮੈਨੂੰ ਲੱਗਦਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਨਾਲੋਂ ਵੱਧ ਮੇਰਾ ਭਰਾ ਖੁਸ਼ ਰਵੇ ਨਾ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਜੈ ਰੰਧਾਵਾ ਦੀ Je Jatt Vigarh Gya ਫਿਲਮ ਜੋ ਕਿ ਕੱਲ ਰਿਲੀਜ਼ ਹੋ ਰਹੀ ਹੈ, ਅੱਜ ਉਸ ਦਾ ਪ੍ਰੀਮੀਅਰ ਸੀ ਤੇ ਦਰਸ਼ਕ ਫਿਲਮ ਦੇਖਣ ਵਾਸਤੇ ਆਏ ਨੇ। ਜਾਣਦੇ ਆ ਉਹਨਾਂ ਨੂੰ ਕਿਵੇਂ ਲੱਗੀ ਫਿਲਮ ਤੇ ਫਿਲਮ ਦੇ ਰਿਵਿਊ ਜਾਣਦੇ ਆ ਕੀ ਫਿਲਮ ਵਿੱਚ ਵਧੀਆ ਲੱਗਿਆ।
ਇੰਜੋਏ ਕਰਨਗੇ ਇਸ ਮੂਵੀ ਨੂੰ। ਜਿਹੜੇ ਐਕਸ਼ਨ ਨੂੰ ਇੰਜੋਏ ਕਰਦੇ ਨੇ, ਉਹ ਜ਼ਰੂਰ ਇਸ ਫਿਲਮ ਨੂੰ ਇੰਜੋਏ ਕਰਨਗੇ। ਸਮਾਜ 'ਚ ਇਹ ਸਭ ਕੁਝ ਵਾਪਰਦਾ ਹੈ ਅਸਲ ਦੇ ਵਿੱਚ ਨਾ, ਕਿ ਜਿਹੜਾ ਆਮ ਬੰਦਾ ਹੈ ਉਹਦੇ ਨਾਲ ਹੈਲਥ ਦੇ ਪੱਖੋਂ ਵੀ, ਪੁਲਿਸ ਵਾਲੇ ਪਾਸੋਂ ਵੀ, ਸਾਰੇ ਪਾਸੋਂ ਤਕਲੀਫਾਂ ਹੁੰਦੀਆਂ, ਫਿਰ ਆਮ ਬੰਦਾ ਕਿਵੇਂ ਰਿਐਕਟ ਕਰਦਾ।
ਸਾਡੇ ਪੰਜਾਬ 'ਚ ਇਹੋ ਜਿਹੀਆਂ ਐਕਸ਼ਨ ਫਿਲਮਾਂ, ਮਤਲਬ ਜਿੱਦਾਂ ਅਸੀਂ ਸਾਊਥ ਦੀਆਂ ਦੇਖਦੇ ਹੁੰਦੇ ਸੀ, ਮੈਨੂੰ ਉਹ ਵਾਲਾ ਫਲੇਵਰ ਨਜ਼ਰ ਆਉਂਦਾ ਹੈ ਤੇ ਫਿਲਮ ਬਹੁਤ ਅੱਛੀ ਬਣੀ ਹੋਈ ਹੈ।
ਐਕਸ਼ਨ ਹੈ, ਇਮੋਸ਼ਨ ਹੈ, ਪੂਰੀ ਫੈਮਿਲੀ ਨਾਲ ਬੈਠ ਕੇ ਦੇਖ ਸਕਦੇ।
ਤੁਸੀਂ ਮੂਵੀ ਦੇਖੀ ਹੈ?
ਹਾਂ, ਇਹਦੇ ਪਾਪਾ ਦੀ ਫਿਲਮ ਸੀ ਨਾ।
ਅੱਛਾ।
ਹਾਂ।
ਤੁਹਾਡੇ ਪਾਪਾ ਦਾ ਫਿਰ ਗੁੰਡੇ ਦਾ ਰੋਲ
ਫਰਸਟ ਫਿਲਮ ਦੇਖੀ ਹੈ ਮੈਂ ਕਿ as a negative lead it's okay.
ਨੇ ਅਸੀਂ ਜਿੰਨਾ ਦੇਖੇ ਵਿਲਨ ਜਿਵੇਂ ਇੱਕ ਅਸੀਂ ਕਹਿ ਸਕਦੇ ਹਾਂ ਵੀ ਸਾਊਥ ਤੋਂ ਵੀ ਟਪਾਤਾ ਜਿਵੇਂ ਪੰਜਾਬੀ ਸਿਨੇਮੇ ਦੇ।
ਹਾਂਜੀ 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 ਬਾਈ ਜੀ ਨੇ ਬਸ ਇਹ ਸਭ ਕਰੈਕਟਰ ਉਸ ਅਕੋਰਡਿੰਗ ਲਿੱਤੇ ਕਿ ਤੁਹਾਨੂੰ ਲੱਗ ਰਿਹਾ ਕਿ ਉਹ ਸਾਊਥ ਦਾ ਹੀ ਪ੍ਰੋਜੈਕਟ ਹੈ ਤੇ ਲੁੱਕਸ ਉਵੇਂ ਦੀ ਲਿੱਤੀਆਂ ਉਹਨਾਂ ਨੇ।
ਜੇ ਗੱਲ ਕਰੀਏ ਜੈ ਭਾਜੀ ਦੀ ਹਨਾ, ਮਨੀਸ਼ ਸਰ ਦੀ ਜਾਂ ਅ, ਸਾਡੇ ਹੋਰ ਜਿਹੜੇ ਅ, ਅਬੇ ਭਾਜੀ ਨੇ, ਤਾਂ ਉਹ ਬਹੁਤ ਵਧੀਆ ਟੀਮ ਨੇ ਇੱਕ ਬੜਾ ਵਧੀਆ ਤੁਹਾਡੇ ਸਾਹਮਣੇ ਹਨਾ ਅ, ਲੈ ਕੇ ਆਏ ਆ ਮੂਵੀ ਨੂੰ ਤੇ ਬਾਕੀ ਆਡੀਅੰਸ ਦੇ
ਯਾਦ ਹੈਗਾ ਕੋਈ ਡਾਇਲੋਗ ਜੇ ਯਾਦ ਹੋਵੇ ਨਾ ਕਈ ਵਾਰੀ ਹੁਣ ਤੁਸੀਂ ਜੇ ਕ- ਬੋਲ ਸਕਦੇ ਹੋ ਤਾਂ?
ਪਰ ਉਹ ਡਾਇਲੌਗ ਜਿਹੜਾ ਯਾਦ ਆ, ਉਹ ਮੂਵੀ 'ਚ ਲੱਗਿਆ ਨਹੀਂ, ਨਹੀਂ ਬੋਲ ਸਕਦਾ ਇਦਾਂ।
ਐਡਿਟ ਹੋ ਗਿਆ।
ਹਾਂ, ਉਹੀ ਸੀਗਾ ਆਪਣੇ ਮੇਰੇ ਮੁੰਡੇ ਦਾ ਬਾਹਰ ਦਾ ਵੀਜ਼ਾ ਲੱਗ ਗਿਆ ਹਨਾ, ਬਸ ਉਹਨਾਂ ਕੁ ਸੀਗਾ। ਉਸ ਤੋਂ ਬਾਅਦ ਡਾਇਲੌਗ ਤਾਂ ਕੁਝ ਸੀਗੇ, ਐਡੀਟਿੰਗ ਤੁਹਾਨੂੰ ਪਤਾ ਹਨਾ।
ਬਾਈ ਦੀ ਬਹੁਤ ਵਧੀਆ ਐਕਟਿੰਗ ਆ। ਬਾਕੀ ਇੱਕ ਵਧੀਆ ਐਕਟਿੰਗ ਦੇ ਪਿੱਛੇ ਅ, ਮਿਹਨਤ ਵੀ ਬਹੁਤ ਜ਼ਰੂਰੀ ਹੁੰਦੀ ਆ ਤੇ ਜੋ ਬਾਈ ਮਿਹਨਤ ਕਰਦਾ ਤੇ ਉਹ ਬਿਆਨ ਨਹੀਂ ਕਰ ਸਕਦੇ, ਤੇ ਉਹਨਾਂ ਤੋਂ ਉਹਨਾਂ ਦੀ ਮਿਹਨਤ ਵੱਲ ਦੇਖ ਕੇ ਹੋਰਾਂ ਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ। ਤੇ ਮੇਰੇ ਖਿਆਲ ਦੇ ਨਾਲ ਤਾਂ ਵੀ ਹਰੇਕ ਜੋ ਵੀ ਆਪਾਂ ਨੂੰ ਕੰਮ ਮਿਲਦਾ, ਜੋ ਵੀ ਕਰੈਕਟਰ ਮਿਲਦਾ, ਉਹਦੇ ਲਈ ਦਿਨ ਰਾਤ ਮਿਹਨਤ ਬਹੁਤ ਜ਼ਰੂਰੀ ਹੈ।
ਹਾਂ, ਇਹ ਤੇ ਹੁੰਦਾ ਹੀ ਹੈ। ਮੈਨੂੰ ਲੱਗਦਾ ਕਿ ਭੈਣਾਂ ਅਮ, ਦੂਜੀਆਂ ਮਾਵਾਂ ਹੁੰਦੀਆਂ ਨੇ।
ਤਾਂ ਉਹ ਆਪ ਭਾਵੇਂ ਤੰਗ ਰਹਿਣ, ਆਪ ਭਾਵੇਂ ਉਹਨਾਂ ਨੂੰ ਕੁਝ ਮਿਲੇ ਨਾ ਮਿਲੇ, ਪਰ ਉਹਨਾਂ ਨੂੰ ਇਹ ਹੁੰਦਾ ਹੈ ਕਿ ਹਰ ਭੈਣ ਦੀ ਮੈਨੂੰ ਲੱਗਦਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਨਾਲੋਂ ਵੱਧ ਮੇਰਾ ਭਰਾ ਖੁਸ਼ ਰਵੇ ਨਾ।
ਸੋ ਅਸੀਂ ਜਿੰਨੇ ਵੀ ਦਰਸ਼ਕਾਂ ਤੋਂ ਜਾਣਿਆ ਫਿਲਮ ਕਿਦਾਂ ਲੱਗੀ, ਤਾਂ ਸਾਰਿਆਂ ਦੇ ਹੀ ਰਿਵਿਊ ਹੈਗਾ ਸੀ ਕਿ ਜਿਹੜੀਆਂ ਪੁਰਾਣੀਆਂ ਫਿਲਮਾਂ ਤੋਂ ਉੱਪਰ ਦੀ ਫਿਲਮ ਜੈ ਰੰਧਾਵਾ ਨੇ ਜੋ ਅ, Je Jatt Vigarh Gya ਜ਼ਬਰਦਸਤ ਫਿਲਮ ਹੈਗੀ ਹੈ। ਸੋ ਅਸੀਂ ਵੀ ਅ, ਦਰਸ਼ਕਾਂ ਨੂੰ ਕਹਾਂਗੇ ਕਿ ਜ਼ਰੂਰ ਸਿਨੇਮੇ ਘਰਾਂ 'ਚ ਆਓ ਤੇ Je Jatt Vigarh Gya ਫਿਲਮ ਦੇਖੋ, ਤਾਂ ਜੋ ਜਿਹੜੇ ਐਕਟਰ ਹੁੰਦੇ ਆ ਉਹਨਾਂ ਦਾ ਜਿਹੜਾ ਹੌਸਲਾ ਉਹ ਹੋਰ ਬੁਲੰਦ ਹੁੰਦਾ ਹੈ। ਸੋ ਜੁੜਿਓ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ ਮੋਹਾਲੀ ਤੋਂ।